ਵਾਹਿਗੁਰੂ ਜੀ ਦਾ khalsa, Shri Waheguru ji ਦੀ ਫਤਿਹ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀਆਂ ਨੂੰ ਤੇ ਜੋ ਵੀ ਸਾਡੇ ਚੈਨਲ ਨੂੰ ਦੇਖ ਰਿਹਾ ਉਹਨਾਂ ਸਾਰਿਆਂ ਨੂੰ ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ ਹਮੇਸ਼ਾ। ਇਹ ਸਾਡਾ ਪਹਿਲਾ vlog ਹੈ ਜੀ। ਅਸੀਂ ਗਏ ਸੀ ਭੱਠ ਤੇ ਬੇਕਰੀ ਦੇ ਬਿਸਕੁਟ ਬਣਵਾਉਣ ਦੇ ਲਈ। ਮਾਰਕੀਟ ਦੇ ਵਿੱਚ ਕਿੰਨੀਆਂ ਮਰਜ਼ੀ ਮਠਿਆਈਆਂ ਆ ਜਾਣ, ਕਿੰਨੇ ਮਰਜ਼ੀ ਚਾਕਲੇਟ ਆ ਜਾਣ, ਅੱਜ ਵੀ ਹਰੇਕ ਪੰਜਾਬੀ ਦੇ ਘਰ ਵਿੱਚ diwali ਤੇ ਬੇਕਰੀ ਤੋਂ ਬਿਸਕੁਟ ਪੱਕਾ ਕਢਾਏ ਜਾਂਦੇ ਆ। ਤੇ ਅਸੀਂ ਵੀ ਗਏ ਸੀ ਬਿਸਕੁਟ ਕਢਾਉਣ ਦੇ ਲਈ ਅਨਮੋਲ ਬੇਕਰਸ ਹੈ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਸਾਡਾ ਸ਼ਹਿਰ ਹੈ ਜੀ ਮੁਕਤਸਰ ਸਾਹਿਬ। ਅਸੀਂ ਚਾਲੀ ਮੁਕਤਿਆਂ ਦੀ ਧਰਤੀ ਤੋਂ ਆ ਤੇ ਸਾਡੀ ਫਤਿਹ ਪਹਿਲਾਂ ਤਾਂ ਸਾਰਿਆਂ ਨੇ ਪ੍ਰਵਾਨ ਕਰਨੀ ਹੈ। ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਬਿਸਕੁਟ ਕਢਾਉਣ ਦੇ ਲਈ ਅਸੀਂ ਘਰੋਂ ਹੀ ਲੈ ਕੇ ਗਏ ਸੀ ਆਟਾ, ਘਿਓ, ਦੁੱਧ ਤੇ ਖੰਡ। ਇਹ ਦੇਖੋ ਜੀ, ਬੰਦਾ ਪਹਿਲਾਂ ਆਟੇ ਨੂੰ ਗੁੰਨ ਰਿਹਾ ਭਾਈ ਸਾਹਿਬ, ਦੁੱਧ ਪਾ ਕੇ, ਘਿਓ ਵਿੱਚ ਪਾ ਕੇ, ਬਾਅਦ ਦੇ ਵਿੱਚ ਇਹਨੂੰ ਇਸ ਮਸ਼ੀਨ 'ਚ ਪਾ ਕੇ ਆਟੇ ਨੂੰ ਸ਼ੇਪ ਦਿੱਤੀ ਜਾਂਦੀ ਹੈ। ਇਹ ਕਿਸੇ ਹੋਰ ਦਾ ਆਰਡਰ ਸੀ, ਅਸੀਂ ਤਾਂ ਸਾਡਾ ਤਾਂ ਅਜੇ ਬਣਨਾ ਸ਼ੁਰੂ ਹੋਣਾ ਸੀ। ਅਸੀਂ ਲੈ ਕੇ ਗਏ ਸੀ ਘਿਓ। ਜੇ ਤਿੰਨ ਕਿੱਲੋ ਬਿਸਕੁਟ ਬਣਾਉਣੇ ਆ ਤਾਂ ਉਹ ਕਹਿੰਦੇ ਕਿ ਤੁਸੀਂ ਡੇਢ ਕਿੱਲੋ ਖੰਡ ਪੈ ਜੂਗੀ, ਡੇਢ ਕਿੱਲੋ ਘਿਓ, ਡੇਢ ਕਿੱਲੋ ਦੁੱਧ, ਬਾਕੀ ਤੁਹਾਡੀ ਮਰਜ਼ੀ ਹੈ। ਘਿਓ ਤੁਸੀਂ ਦੇਸੀ ਵੀ ਵਰਤ ਸਕਦੇ ਹੋ, ਡਾਲਡਾ ਵੀ ਵਰਤ ਸਕਦੇ ਹੋ, ਪਰ ਇਹਨਾਂ ਜਿਹੜਾ ਬਿਸਕੁਟਾਂ ਦਾ ਸਵਾਦ ਹੈ ਨਾ, ਉਹ ਹਰੇਕ ਪੰਜਾਬੀ ਤੋਂ ਪੁੱਛ ਲਓ ਜੀ ਕਿੰਨਾ ਕੁ ਮਹੱਤਵਪੂਰਨ ਹੈ, ਕਿੰਨਾ ਕੁ ਮਾਇਨੇ ਰੱਖਦਾ, ਕਿੰਨਾ ਕੁ ਸਾਡਾ ਜਿਹੜਾ ਕਲਚਰ ਹੈ ਉਹਦਾ ਹਿੱਸਾ ਹੈ ਇਹ ਬੇਕਰੀ ਦੇ ਬਿਸਕੁਟ, ਭੱਠ ਵਾਲੇ ਬਿਸਕੁਟ। diwali ਵਾਲੇ ਦਿਨਾਂ 'ਚ ਹਰੇਕ ਘਰੇ ਜਿਹੜੀਆਂ ਮਾਵਾਂ, ਜਿਹੜੀਆਂ ਬੀਬੀਆਂ ਹੁੰਦੀਆਂ ਨੇ, ਉਹ ਕਹਿੰਦੀਆਂ ਨੇ ਵੀ ਪੁੱਤ ਬੇਕਰੀ ਤੋਂ ਬਿਸਕੁਟ ਕਢਾ ਲਿਆਓ, ਆਪਾਂ ਕੁੜੀ ਨੂੰ diwali ਦੇ ਕੇ ਆਉਣੀ ਹੈ। ਅਸੀਂ ਵੀ ਕੁੜੀ ਨੂੰ diwali ਦੇਣ ਲਈ ਬਿਸਕੁਟ ਕਢਾ ਰਹੇ ਸੀ। ਤਾਂ ਦੇਖੋ, ਪਹਿਲਾਂ ਭਾਈ ਸਾਹਿਬ ਨੇ ਵਧੀਆ ਚੰਗੀ ਤਰ੍ਹਾਂ ਆਟਾ ਗੁੰਨਿਆ, ਬਾਅਦ ਦੇ ਵਿੱਚ ਇਹਨਾਂ ਨੇ ਇਸ ਮਸ਼ੀਨ ਦੇ ਨਾਲ ਆਟੇ ਨੂੰ ਸ਼ੇਪ ਦਿੱਤੀ। ਇਹਨਾਂ ਨੂੰ ਸ਼ੇਪ ਦੇਣ ਤੋਂ ਬਾਅਦ ਇਹ ਜਿਹੜੀ ਸਾਰੀ ਟਰੇ ਹੈ, ਇਹ ਜਾਂਦੀ ਹੈ ਜੀ ਭੱਠ 'ਚ, ਜਿੱਥੇ ਬਿਸਕੁਟਾਂ ਨੂੰ ਭੁੰਨਿਆ ਜਾਂਦਾ, ਰੋਸਟ ਕੀਤਾ ਜਾਂਦਾ। ਕੰਮ ਦੇਖੋ ਕਿੰਨੀ ਮਿਹਨਤ ਦਾ ਹੈ, ਬੜਾ ਸਾਫ਼ ਸੁਥਰਾ ਕੰਮ ਹੁੰਦਾ ਜੀ ਅਨਮੋਲ ਬੇਕਰ ਮੁਕਤਸਰ ਸਾਹਿਬ ਦੇ ਵਿੱਚ। ਮਤਲਬ ਤੁਸੀਂ ਸਾਹਮਣੇ ਬੈਠ ਕੇ ਦੇਖ ਸਕਦੇ ਹੋ ਆਪਦੇ ਬਿਸਕੁਟ ਬਣਵਾਈ ਵੀ ਕਿਵੇਂ ਬਿਸਕੁਟ ਬਣਾਉਂਦੇ ਆ, ਬੜੀ ਸਾਫ਼ ਸਫਾਈ ਦੇ ਨਾਲ ਬਿਸਕੁਟ ਬਣਾਏ ਜਾਂਦੇ ਆ ਇੱਥੇ। ਤੇ ਆਹ ਦੇਖੋ, ਆਹ ਬਿਸਕੁਟ ਕੱਢ ਕੇ ਰਾੜ ਕੇ ਰੱਖੇ ਪਏ ਆ, ਲਾਲ ਸੁਨਹਿਰੀ ਰੰਗ ਦੇ ਬਿਸਕੁਟ। ਤੇ ਆਹ ਭਾਈ ਸਾਹਿਬ ਜਿਹੜੇ ਭੱਠ ਤੇ ਬੈਠੇ ਸੀ, ਜਿਹੜੇ ਬਿਸਕੁਟਾਂ ਨੂੰ ਭੁੰਨਣਗੇ ਹੁਣ, ਇਹਨਾਂ ਨਾਲ ਗੱਲ ਕੀਤੀ ਤਾਂ ਇਹ ਭਾਈ ਸਾਹਿਬ ਕਹਿੰਦੇ ਕਿ ਅਸੀਂ diwali ਤੇ ਘਰ ਨਹੀਂ ਜਾ ਰਹੇ, ਹਾਂ, ਦੀਵਾਲੀ ਤੇ ਮੇਲਾ ਜਿਹੜਾ ਮੇਨ ਹੁੰਦਾ ਉਹ ਜਿਵੇਂ ਸਾਡੇ ਸ਼ਹਿਰ 'ਚ ਮਾਘੀ ਦਾ ਮੇਲਾ ਮਸ਼ਹੂਰ ਹੈ, ਤਾਂ ਸਾਡੇ ਜਿਹੜੇ ਦੀਵਾਲੀ ਹੈ ਉਹਦੇ ਵਿੱਚ ਭੱਠ ਵਾਲੇ ਬੇਕਰੀ ਦੇ ਬਿਸਕੁਟ ਮਸ਼ਹੂਰ ਹੈ। ਇਹਨਾਂ ਦਿਨਾਂ 'ਚ ਤਾਂ ਭੱਠ 'ਤੇ ਬੜਾ ਹੀ ਕੰਮ ਹੁੰਦਾ। ਪਰ ਇੱਥੇ ਜਿਹੜੀ ਮੈਂ ਮੁਕਤਸਰ 'ਚ ਬੜੀਆਂ ਭੱਠ ਬੇਕਰੀਆਂ ਦੇਖੀਆਂ ਨੇ, ਉਹਨਾਂ 'ਤੇ ਇੰਨੀ ਸਫਾਈ ਦੇ ਨਾਲ ਕੰਮ ਨਹੀਂ ਹੁੰਦਾ, ਪਰ ਜਿਹੜੀ ਇਹ ਬੇਕਰੀ ਹੈ ਇੱਥੇ ਬੜਾ ਸਾਫ਼ ਸੁਥਰਾ ਕੰਮ ਸੀ। ਤੁਹਾਡੇ ਬਹਿਣ ਨੂੰ ਟੇਬਲ ਚੇਅਰ ਲੱਗੇ ਹੋਏ ਆ ਕਿ ਤੁਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਬਿਸਕੁਟ ਰੈਡੀ ਹੁੰਦੇ ਦੇਖ ਸਕਦੇ ਹੋ। ਪਹਿਲਾਂ ਜੀ ਇਹ ਬਿਸਕੁਟ ਦੇ ਵਿੱਚ ਇਹਨਾਂ ਨੇ ਦੁੱਧ ਪਾ ਕੇ, ਘਿਓ ਪਾ ਕੇ, ਖੰਡ ਪਾ ਕੇ ਉਹਨਾਂ ਨੂੰ ਗੁੰਨਿਆ, ਫਿਰ ਉਹਨਾਂ ਨੂੰ ਇਹ ਸ਼ੇਪ ਦਿੱਤੀ ਬਿਸਕੁਟ ਨੂੰ। ਦੇਖੋ ਭਾਈ ਸਾਹਿਬ ਦੀ ਕਲਾਕਾਰੀ। ਉਹ ਤੋਂ ਬਾਅਦ ਇਹਨਾਂ ਬਿਸਕੁਟਾਂ ਨੂੰ ਭੱਠ ਦੇ ਵਿੱਚ ਪਕਾਇਆ ਗਿਆ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਚੰਗੀ ਤਰੀਕੇ ਦੇ ਨਾਲ ਰੋਸਟ ਕੀਤਾ ਗਿਆ। ਅਤੇ ਉਦੋਂ ਬਾਅਦ ਜੀ ਸਾਡੇ ਜਿਹੜੇ ਸਵਾਦ ਬਿਸਕੁਟ ਹੈ ਉਹ ਤਿਆਰ ਹੋ ਗਏ ਅਤੇ ਆਪਾਂ ਬਿਸਕੁਟ ਲੈ ਕੇ ਹੁਣ ਪਹਿਲਾਂ ਘਰੇ ਆਏ ਅਤੇ ਫਿਰ ਆਪਾਂ ਗਏ ਕੁੜੀ ਨੂੰ ਦੀਵਾਲੀ ਦੇਣ ਦੇ ਲਈ। ਪੰਜਾਬੀਆਂ ਦੇ ਵਿੱਚ ਇਹ ਕਲਚਰ ਹੈ ਨਾ ਜੀ ਕਿ ਆਪਾਂ ਦੀਵਾਲੀ ਦਿੰਦੇ ਹਾਂ ਆਪਣੇ ਘਰ ਦੀਆਂ ਕੁੜੀਆਂ ਨੂੰ, ਜੋ ਵੀ ਬਣਦਾ ਉਹਦੇ ਵਿੱਚ ਬਿਸਕੁਟ ਹੁੰਦੇ ਆ, ਮਠਿਆਈ ਹੁੰਦੀ ਆ, ਦੁੱਧ ਹੁੰਦੇ ਆ, ਪਟਾਕੇ ਹੁੰਦੇ ਆ, ਪੈਸੇ ਹੁੰਦੇ ਆ, ਜਿੰਨਾ ਵੀ ਸਰਦਾ ਸੋ ਆਪਦੀ ਪਹੁੰਚ ਦੇ ਮੁਤਾਬਕ। ਸੋ ਅਸੀਂ ਇੱਥੇ ਤਿੰਨ ਕਿੱਲੋ ਆਟੇ ਦੇ ਬਿਸਕੁਟ ਬਣਵਾਏ ਸੀ। ਤਿੰਨ ਕਿੱਲੋ ਸਾਡੇ ਸੀ, ਦੋ ਕਿੱਲੋ ਸਾਡੇ ਨਾਲ ਦੇ ਘਰ ਦੇ ਸੀ, ਸੋ ਟੋਟਲ ਅਸੀਂ ਪੰਜ ਕਿੱਲੋ ਬਿਸਕੁਟ ਬਣਵਾਏ ਸੀ ਇਹਨਾਂ ਤੋਂ। ਆਹ ਦੇਖੋ, ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਇਹਨਾਂ ਨੇ ਬਾਅਦ 'ਚ ਇਹਨਾਂ ਨੂੰ ਪੈਕ ਕੀਤਾ ਡੱਬਿਆਂ ਦੇ ਵਿੱਚ। ਸਾਨੂੰ ਦੱਸਿਓ ਜ਼ਰੂਰ ਕਿਹਦੀਆਂ ਕਿਹਦੀਆਂ ਮੈਮਰੀਜ਼ ਆ ਜਿਹੜੀਆਂ ਤਾਜ਼ਾ ਹੋ ਗਈਆਂ ਭੱਠ ਵਾਲੇ ਬੇਕਰੀ ਦੇ ਬਿਸਕਿਟ ਦੇਖ ਕੇ, ਕਿਉਂਕਿ ਸਾਡੀਆਂ ਤਾਂ ਬਚਪਨ ਦੀਆਂ, ਜੋ ਵੀ ਪੰਜਾਬੀ ਫੈਮਿਲੀ ਨੂੰ ਬਿਲੋਂਗ ਕਰਦੇ ਉਹਨਾਂ ਦੀਆਂ ਬਚਪਨ ਦੀਆਂ ਬੜੀਆਂ ਯਾਦਾਂ ਜੁੜੀਆਂ ਨੇ ਇਹਨਾਂ ਬਿਸਕਿਟਸ ਦੇ ਨਾਲ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। Thank you, ਧੰਨਵਾਦ।